ਲਓ ਵੀ ਸੱਜਣੋ, ਕਰਮ ਵਾਲੀ ਨੂੰ ਨਾ ਤੁਰਦੀ ਨੂੰ ਚੈੱਕ ਕਰ ਲਿਓ, ਹਵਾਨਾ ਦੇਖ ਲਓ ਕਰਮ ਵਾਲੀ ਦਾ, ਭਲਵਾਨਾਂ ਵਾਂਗੂ ਤੁਰਦੀ ਆ। ਕੂਨੀ ਕਾਨੀ ਵੀ ਬਾਹਲੀ ਆ ਗਈ, ਪੰਡ ਲੇਵੇ ਦੀ ਲੱਗੀ ਹੋਈ ਆ, ਲਿਓਟੀ ਬਾ ਕਮਾਲ ਆ, ਚੈੱਕ ਕਰ ਲਓ ਕਰਮ ਵਾਲੀ ਨੂੰ। ਮੋੜ ਲਾ ਬਾਈ। ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਬੁਰਜ ਢਿੱਲਵਾਂ ਜਿਲਾ ਮਾਨਸਾ, ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਆ ਬਾਈ ਖੰਨੂ ਦਿਓ। ਦੋ ਨਗ ਹੈ, ਦੋ ਨਗ ਦਿਖਾ ਦੂੰਗਾ। ਇੱਕ ਤਾਂ ਆਹ ਆ ਗਈ, ਸੂਆ ਆ ਗਿਆ ਤੀਜਾ ਇਹਦਾ। ਸੂਆ ਬਾਈ ਚੌਥਾ ਕਿ ਤੀਜਾ?
ਤੀਜਾ।
ਇਹਦਾ ਆ ਗਿਆ ਸੂਆ ਤੀਜਾ। ਨੇੜੇ ਹੋ ਕੇ ਦਿਖਾ ਦੇ ਬਾਈ ਜਸ ਨੇ। ਲੰਮਾ ਥਣ ਇਹਨੂੰ ਲੱਗਿਆ, ਇੱਕ ਥਣ ਤੋਂ ਇਹ ਜਮਾਂਦਰੂ ਢਿੱਲ ਹੈ।
ਮੂਹਰਲੇ ਥਣ ਦੀ ਜਮਾਂਦਰੂ ਤਿਲ ਹੈ।
ਬਾਈ ਕਹਿੰਦਾ ਦੱਸ ਕੇ ਦੇਵਾਂਗੇ। ਇਹਦੇ ਤਾਂ ਰਹਿੰਦੇ ਆ 20 ਦਿਨ। ਚੈੱਕ ਕਰਾ ਦੇ ਗਾੜੀ ਗੂੜੀ ਬਾਈ, ਪਾਈਪਾਂ ਪੂਪਾਂ ਚੰਗੀ ਆ। ਬਾਕੀ ਜੇ ਇਹਦੀ ਗੱਲ ਕਰੀਏ ਨਾ ਕਰਮ ਵਾਲੀ ਦੀ, ਧਾਰਾਂ ਵੀ ਮਰਵਾ ਦੂੰ ਵੀਡੀਓ 'ਚ। ਚਿੱਟਾ ਦੁੱਧ ਆ ਗਿਆ, 12 ਲੀਟਰ ਦੁੱਧ ਤਿਆਰ ਹੈ। ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ ਮੋਟਾ, ਘੋਨੀ ਆ ਗਈ, ਗਿਰ ਚ ਵੀ ਪੈਂਦੀ ਆ, ਦੇਸੀ ਚ ਵੀ ਪੈਂਦੀ ਆ, ਝਾਲਰ ਵਾਲੀ ਆ ਗਈ। ਮਗਰ ਬਾਈ ਬੱਸਾ ਆ ਗਿਆ ਨਾ?
ਹਾਂ ਬਾਈ।
ਆਹ ਦਿਖਾ ਦੇ ਬਾਈ, ਮਗਰ ਆ ਗਿਆ ਮੇਲ ਕਾਫ, 12 ਦਿਨਾਂ ਸੂਈ ਨੂੰ। ਸਾਰਾ ਇਹਦਾ ਰਿਕਾਰਡ ਆਪਾਂ ਦੋਨੇ ਨਗਾਂ ਦਾ ਬਾਈ ਖੰਨੂ ਤੋਂ ਪੁੱਛਾਂਗੇ, ਉਹਦੇ ਨਾਲ ਕਰਾਉਣੇ ਆ ਗੱਲ ਤੁਹਾਡੀ। ਆ ਜਾ ਬਾਈ। ਸਤਿ ਗੱਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੈ ਬਾਈ?
ਠੀਕ ਹੈ ਬਾਈ।
ਖੰਨੂ, ਜੇ ਆਪਾਂ ਗੱਲ ਕਰੀਏ ਬਾਈ, ਐਡਰੈਸ ਪਿੰਡ ਆ ਗਿਆ ਬੁਰਜ ਢਿੱਲਵਾਂ, ਜ਼ਿਲ੍ਹਾ ਆ ਗਿਆ ਮਾਨਸਾ।
ਹਾਂ, ਮਾਨਸਾ।
ਘਰ ਕਿੱਥੇ ਰਹਿ ਗਿਆ ਬਾਈ?
ਆਪਣਾ ਵੀ ਮਿਸਤਰੀਆਂ ਵਾਲੇ ਅੱਡੇ ਤੇ ਆ।
ਜਿਹੜਾ ਪਹਿਲਾਂ ਉੱਭੇ ਕਨੀ ਬੱਸ ਸਟੈਂਡ ਆਉਂਦਾ, ਉੱਥੇ ਘਰ ਹੈਗਾ।
ਹਾਂ।
ਨੰਬਰ ਬੋਲ ਬਾਈ।
98781 67712।
ਹਾਂਜੀ ਬਾਈ। ਇੱਕ ਵਾਰੀ ਹੋਰ ਬੋਲ ਦੇ ਬਾਈ।
98781 67712।
ਹਾਂਜੀ। ਠੀਕ ਹੈ। ਇੱਕ ਤਾਂ ਬਾਈ ਨਗ ਆਪਣੇ ਕੋਲ ਇੱਕ ਨੰਬਰ ਵਾਲਾ ਤਾਂ ਆ ਗਿਆ।
ਹਾਂ।
ਇਹਦੀ ਦੱਸ ਸਾਨੂੰ ਬਸ ਸਾਰੀ ਡਿਟੇਲ। ਇਧਰੋਂ ਨੇੜੇ ਹੋ ਕੇ ਦਿਖਾਈ ਬਾਈ ਜਸਨੇ, ਮਾਰ ਦੇ ਗਾੜੀ ਗੂੜੀ ਤੇ ਕਰਮ ਵਾਲੀ ਦੇ ਨਾ।
ਇਹ ਤੀਜਾ ਸੂਆ ਬਾਈ।
ਹਵਾਨਾ ਦਿਖਾ ਦੇ। ਤੀਜਾ ਸੂਆ ਓਰੀਜਨਲ ਆ ਗਿਆ ਜਮਾ।
ਜਮਾ ਓਰੀਜਨਲ ਬਾਈ।
ਠੀਕ ਹੈ। ਤੇ ਬਾਈ ਜੇ ਹੁਣ ਆਪਾਂ ਦੁੱਧ ਦੀ ਗੱਲ ਕਰੀਏ, ਓਟ ਦਾ ਜਮਾ ਤਸੱਲੀ ਆ।
ਦੁੱਧ ਬਾਈ ਇਸ ਟਾਈਮ 12 ਲੀਟਰ ਦੁੱਧ ਤਿਆਰ ਹੈ।
12 ਲੀਟਰ ਦੁੱਧ।
ਬਣਿਆ ਦੇਂਗੇ ਆਪਾਂ, ਭਾਵੇਂ ਦੋ ਡੰਗ ਚੋ ਲੇ ਅਗਲਾ।
ਲਓ ਵੀ ਸੱਜਣੋ, ਬਾਈ ਕਹਿੰਦਾ 12 ਲੀਟਰ ਦੁੱਧ ਤਿਆਰ ਆ, ਠੰਡਾ ਕਰਕੇ ਡੱਬੇ ਮਾਰ ਦੂ ਕਹਿੰਦਾ, ਚਾਹੇ ਮਿਣਤੀ ਕਰਾ ਲਿਓ। ਆਹ ਦੇਖ ਲਓ, ਦਿਖਾ ਰਹੇ ਬਾਈ ਨਾੜਾਂ ਨੂੜਾਂ ਅੰਡਰ ਚ, ਘੋਨੀ ਆ ਗਈ ਬਾਈ। ਧਾਰ ਧੂਰ ਠੀਕ ਆ, ਓਕੇ ਆ?
ਮਹਾ ਯਾਰ ਕੋਈ ਮਰਜ਼ੀ ਚੋਈ ਜਾਵੇ।
ਠੀਕ ਹੈ ਬਾਈ।
ਪੋਲੀ ਆ ਚੋਣ ਚਾ, ਬੱਸਾ ਖੜਾ।
ਠੀਕ ਹੈ। ਮਗਰ ਆ ਗਿਆ ਇਹਦੇ ਮੇਲ ਕਾਫ।
12 ਦਿਨ ਸੂਈ ਨੂੰ ਹੋਏ ਆ।
ਬਾਈ ਕਰਦੀ ਆ?
ਕਰਦੀ ਹੈ।
ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਾ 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 ਨਾ, ਕੋਈ ਵਪਾਰ ਦਾ ਕੰਮ ਨਹੀਂ।
ਠੀਕ ਹੈ। ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਆ ਸੱਜਣੋ। ਤੀਜਾ ਸੂਆ ਆ ਗਿਆ, 12 ਲੀਟਰ ਦੁੱਧ ਆ, ਦਿਨ ਵੀ 12 ਹੋ ਗਏ ਸੂਈ ਨੂੰ। ਜੇ ਬਾਈ ਆਪਾਂ ਹੁਣ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਇਹਦਾ 55,000 ਰੁਪਿਆ।
ਦੇਣ ਲੈਣ ਮਾੜਾ ਮੋਟਾ ਮਾਨਦਾਨ।
ਹਾਂ। ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ, ਮਾਨਤਾਨ ਕਰ ਦਿਆਂਗੇ।
ਹਾਂ, ਲਓ ਵੀ ਸੱਜਣੋ, ਨੰਬਰ ਥੱਲੇ ਇਹਦਾ ਚੱਲੀ ਜਾਂਦਾ ਖੰਨੂ ਦਾ, ਘੰਟੀ ਮਾਰ ਲਿਓ, ਵਿਜ਼ਿਟ ਕਰ ਲਿਓ। ਬੰਦਾ ਵੀ ਨਰਮ ਹੈ, ਸਿਰੇ ਜਾਣ ਵਾਲਾ ਬੰਦਾ ਨਹੀਂ, ਮਾਣ ਤਾਣ ਕਹਿੰਦਾ ਰੱਖੂਗਾ। ਇਹ ਤਾਂ ਆ ਗਈ ਇੱਕ ਨੰਬਰ ਵਾਲੀ ਦੀ ਡਿਟੇਲ। ਤੁਰਦੀ ਦੀ ਵੀਡੀਓ ਆਪਾਂ ਤੁਹਾਨੂੰ ਮੂਹਰੇ ਲਾ ਦਿਆਂਗੇ। ਆ ਬਈ ਦੋ ਨੰਬਰ ਵਾਲਾ ਨਗ ਆ ਗਿਆ ਹਨਾ?
ਇਹ ਬਈ ਤੀਜਾ ਸੂਆ ਗਈ, 25 ਦਿਨ ਰਹਿੰਦੇ ਤੇ ਸੂਣ ਦੇ।
ਠੀਕ ਹੈ।
ਮੂਹਰਲੇ ਥਣ ਦੀ ਜਮਾਂਦਰੂ ਤਿਲ ਹੈ।
ਠੀਕ ਹੈ ਬਾਈ।
ਤੇ ਹੁਣ ਵੀ ਮੰਨ ਦੁੱਧ ਦਿੰਦੀ ਹੈ ਜੇ ਚੋਣਾ ਹੋਵੇ ਮਾੜਾ ਮੋਟਾ।
ਤਾਜੀ ਨੇ ਦੁੱਧ ਕਿੰਨਾ ਕੱਢਿਆ?
ਤਾਜੀ ਨੇ ਬਾਈ 15-16 ਲੀਟਰ।
15-16 ਲੀਟਰ ਤੇ ਚੱਲੀ ਹੈ। ਦੁੱਧ ਚਿੱਟਾ ਇਹਦਾ ਬਾਈ, ਗ੍ਰੈਵਿਟੀ ਵਾਲਾ।
ਹਾਂ ਹਾਂ ਬਾਈ ਪੂਰਾ। ਹਾਂ, ਆੜਾ ਦਿਖਾ ਵੀ ਦੇ ਮਗਰੋਂ।
ਠੀਕ ਹੈ। ਬਾਕੀ ਤਿੰਨ ਥਣਾਂ ਦੀ ਇਹ ਓਕੇ ਰਿਪੋਰਟ ਹੈ, ਇੱਕ ਥਣ ਤੋਂ ਮੂਹਰਲੇ ਤੋਂ ਜਮਾਂਦਰੂ ਹੈ।
ਹਾਂ, ਜਮਾਂਦਰੂ ਤਿਲ ਆ ਬਸ ਇਹ।
ਠੀਕ ਹੈ। ਲਓ ਵੀ ਸੱਚੀ ਸੁੱਚੀ ਬੋਲੀ ਬੋਲਣ ਵਾਲਾ ਬੰਦਾ ਆ ਗਿਆ। ਲੰਮੀ ਤੇ ਕੱਦ ਵਿੱਢ ਨਾ, ਗਰੋਥ ਬਹੁਤ ਹੈ। 20 ਤੋਂ 25 ਦਿਨ ਬਾਈ ਕਹਿੰਦਾ ਲੈਂਦੀ ਹੈ ਹਜੇ, ਧਾਰਾਂ ਪਾਉਣੀਆਂ ਸਟਾਰਟ ਹੈ।
ਹਾਂ,
ਇਹਦਾ ਕੀ ਰੇਟ ਕਰਦਾ ਬਾਈ?
ਇਹਦਾ ਬਾਈ 25,000 ਰੁਪਿਆ।
ਦੇਣ ਲੈਣਾ।
ਹਾਂ।
ਤੇ ਹੋਰ ਕੋਈ ਮਾੜਾ ਮੋਟਾ ਮਾਣ ਤਾਣ?
ਕੋਈ ਗੱਲ ਨਹੀਂ, ਕਰ ਦਿਆਂਗੇ ਜੇ ਕੋਈ ਇਕੱਠੀਆਂ ਲੈ ਜਾਂਦਾ ਹੋਇਆ।
ਲਓ ਵੀ ਬੰਦਾ ਨਰਮ ਹੈ, ਕਹਿੰਦਾ ਕੋਈ ਗੱਲ ਨਹੀਂ, ਆ ਕੇ ਗੱਲਬਾਤ ਕਰਿਓ, ਟੇਬਲ ਟਾਕ ਕਰਿਓ, ਕਹਿੰਦਾ ਆਪਾਂ ਹੋਰ ਵੀ ਕਰ ਦਾਂਗੇ ਰਹਿਸ।
ਹਾਂ, ਜੇ ਕੋਈ ਇਕੱਠੀਆਂ ਲੈ ਕੋਈ ਕਹਿੰਦਾ ਹੋਇਆ ਕਰ ਦਿਆਂਗੇ।
ਠੀਕ ਹੈ ਬਾਈ, ਇਹਦਾ ਰੇਟ 25,000 ਕਰਦਾ ਹੈ, ਇਹਦਾ ਕਰਦਾ 55,000।
ਇਹਦਾ 55,000, 12 ਲੀਟਰ ਦੁੱਧ ਆ।
12 ਲੀਟਰ ਦੁੱਧ ਹੈ, ਠੰਡਾ ਕਰਕੇ ਕਹਿੰਦਾ ਮੈਂ ਡੱਬੇ ਵੀ ਮਾਰ ਦੂੰ। ਗਿਰ ਚ ਆ ਗਈ, ਦੇਖ ਲਓ ਮੱਥਾ ਦੇਖ ਲਓ ਤੁਸੀਂ, ਤੇ ਤੁਹਾਨੂੰ ਪਤਾ ਹੀ ਹੈ ਗਿਰ ਦਾ ਦੁੱਧ ਸੰਘਣਾ ਹੁੰਦਾ ਹੈ। ਦੋ ਤਿੰਨ ਬਰੀਡਾਂ ਦਾ ਕ੍ਰਾਸ ਆ ਗਈ, ਚੰਗੀ ਹੈ, ਉਹ ਨਾਲ ਹੀ ਆ ਗਈ, ਚੈੱਕ ਕਰ ਲਓ ਸੱਜਣੋ। ਤੇ ਬਾਕੀ ਹਵਾਨਾ ਵੀ ਕਰਮ ਵਾਲੀ ਨੂੰ ਚੰਗਾ ਲੱਗਿਆ। ਬਾਕੀ
ਦੁੱਧ ਵੀ ਬਈ 50 ਰੁਪਏ ਪੈਂਦਾ ਇਹਦਾ, ਪੂਰਾ ਸੰਘਣਾ।
ਸੰਘਣਾ ਦੁੱਧ ਆ ਗਿਆ। ਬਾਈ ਕਹਿੰਦਾ ਫੈਟ ਬਹੁਤ ਵਧੀਆ ਹੁੰਦੀ ਹੈ, ਗ੍ਰੈਵਿਟੀ ਵਾਲਾ ਦੁੱਧ ਆ, ਕਹਿੰਦਾ 50 ਤੋਂ ਉੱਪਰ ਰਹਿੰਦਾ, 45 50 ਦੇ ਉੱਪਰ ਅੱਪ ਕਰਦਾਗਾ ਦੁੱਧ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ, ਮਿਲਦੇ ਆ ਅਗਲੀ ਵੀਡੀਓ 'ਚ।